ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਤੁਹਾਡੇ ਨਾਲ ਵਰੁਣ ਭੱਟ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਚਾਨਕ ਆਦਮਪੁਰ ਏਅਰਬੇਸ ਤੇ ਪਹੁੰਚਦੇ ਹਨ। ਨਰਿੰਦਰ ਮੋਦੀ ਜਿੱਥੇ ਹਵਾਈ ਫੌਜ ਦੇ ਅਧਿਕਾਰੀਆਂ ਸਣੇ ਲੜਾਕੂ ਜਹਾਜ਼ ਦੇ ਪਾਇਲਟਾਂ ਨਾਲ ਮੁਲਾਕਾਤ ਕਰਦੇ ਨੇ ਤਾਂ ਉਹਨਾਂ ਦਾ ਹੌਸਲਾ ਵਧਾਉਂਦੇ ਦਿਖਾਈ ਦਿੰਦੇ ਨਜ਼ਰ ਆਏ। ਲੇਕਿਨ ਇਸ ਆਦਮਪੁਰ ਏਅਰਬੇਸ ਤੇ ਹੀ ਨਰਿੰਦਰ ਮੋਦੀ ਕਿਉਂ ਜਾਂਦੇ ਨੇ, ਦੇਖੋ ਖਾਸ ਰਿਪੋਰਟ। ਆਦਮਪੁਰ ਏਅਰਬੇਸ ਤੋਂ ਹੀ ਲਾਹੌਰ ਤੇ ਸਰਗੋਧਾ ਨੂੰ ਬਣਾਇਆ ਗਿਆ ਟਾਰਗੇਟ। ਪੱਛਮੀ ਪਾਕਿਸਤਾਨ ਤੇ ਆਦਮਪੁਰ ਤੋਂ ਹੀ ਸਟੀਕ ਨਿਸ਼ਾਨੇ ਬਣਾਏ ਗਏ। ਆਦਮਪੁਰ ਏਅਰਬੇਸ ਤੋਂ ਹੀ ਹਮੇਸ਼ਾ ਪਾਕਿਸਤਾਨ ਨੂੰ ਦਿੱਤਾ ਜਾਂਦਾ ਰਿਹਾ ਕਰਾਰਾ ਜਵਾਬ। ਲੜਾਕੂ ਜਹਾਜ਼ ਲਈ ਆਦਮਪੁਰ ਏਅਰਬੇਸ ਤੋਂ ਤੁਰੰਤ ਹਮਲਾ ਕਰਨਾ ਆਸਾਨ। ਭਾਰਤੀ ਹਵਾਈ ਫੌਜ ਲਈ ਪੰਜਾਬ ਸੈਕਟਰ ਦਾ ਆਦਮਪੁਰ ਏਅਰਬੇਸ ਬੇਹੱਦ ਖਾਸ।
घर में घुसकर मारेंगे।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਆਦਮਪੁਰ ਏਅਰਬੇਸ ਦੌਰਾ ਪਾਕਿਸਤਾਨ ਦੇ ਝੂਠ ਦੇ ਦਾਅਵਿਆਂ ਨੂੰ ਬੇਨਕਾਬ ਕਰਨਾ ਸੀ, ਤਾਂ ਉੱਥੇ ਹੀ ਭਾਰਤੀ ਹਵਾਈ ਫੌਜ ਦਾ ਹੌਸਲਾ ਵਧਾਉਣਾ ਸੀ। ਆਦਮਪੁਰ ਏਅਰਬੇਸ ਪਾਕਿਸਤਾਨ ਤੋਂ ਬੇਹੱਦ ਨਜ਼ਦੀਕ ਹੈ, ਜਿੱਥੇ ਰਾਫੇਲ, ਸੁਖੋਈ ਤੇਰਾਂ ਅਤੇ ਮਿਰਾਜ ਲੜਾਕੂ ਜਹਾਜ਼ ਫਰੰਟ ਲਾਈਨ ਤੇ ਤੈਨਾਤ ਹਨ ਅਤੇ ਇਸ ਏਅਰਬੇਸ ਤੇ ਹੋਣ ਵਾਲੀ ਐਕਟੀਵਿਟੀ ਦੁਸ਼ਮਣ ਲਈ ਚੇਤਾਵਨੀ ਹੈ। ਅਤੇ ਪੀਐਮ ਮੋਦੀ ਦਾ ਆਦਮਪੁਰ ਜਾਣ ਦਾ ਮਤਲਬ ਸਾਫ਼ ਹੈ ਕਿ ਹੁਣ ਭਾਰਤ ਹਰ ਅੱਤਵਾਦੀ ਹਮਲੇ ਦਾ ਮੂੰਹ ਤੋੜ ਜਵਾਬ ਦੇਵੇਗਾ ਤੇ ਆਦਮਪੁਰ ਏਅਰਬੇਸ ਤੋਂ ਉੱਠੀ ਇਹ ਗੂੰਜ ਪਾਕਿਸਤਾਨ ਸਣੇ ਪੂਰੀ ਦੁਨੀਆ ਨੂੰ ਸੁਣਾਈ ਦੇ ਰਹੀ ਹੈ, ਜਿਸ ਤੋਂ ਬਾਅਦ ਹੁਣ ਪਾਕਿਸਤਾਨ ਦੇ ਲੋਕ ਸਰਕਾਰ ਨੂੰ ਸਵਾਲ ਪੁੱਛਦੇ ਨਜ਼ਰ ਆ ਰਹੇ ਹਨ ਕਿ ਪਾਕਿਸਤਾਨ ਵੱਲੋਂ ਜਿਹੜੀ ਭਾਰਤ ਤੇ ਕਾਰਵਾਈ ਕਰਨ ਦੇ ਦਾਅਵੇ ਕੀਤੇ ਜਾ ਰਹੇ ਨੇ, ਉਸ ਦੇ ਸਬੂਤ ਦਿਖਾਏ ਜਾਣ।
आज एयरफोर्स, नेवी और आर्मी के सभी जाबाजों, बीएसएफ के अपने शूरवीरों को सैल्यूट करता हूं। भारत की ओर नजर उठाने का एक ही अंजाम होगा, तबाही। हम घर में घुसकर मारेंगे।
ये नया भारत है। ये भारत शांति चाहता है, लेकिन अगर मानवता पर हमला होता है तो ये भारत युद्ध के मोर्चे पर दुश्मन को मिट्टी में मिलाना भी अच्छी तरह जानता है।
ਪੰਜਾਬ ਦਾ ਆਦਮਪੁਰ ਏਅਰਬੇਸ ਭਾਰਤ ਦਾ ਦੂਜਾ ਵੱਡਾ ਏਅਰ ਫੋਰਸ ਸਟੇਸ਼ਨ ਹੈ, ਜਿਸ ਨੇ ਉੱਨੀ ਸੌ ਪੈਂਹਠ ਅਤੇ ਉੱਨੀ ਸੌ ਇਕਹੱਤਰ ਸਣੇ ਕਾਰਗਿਲ ਦੀ ਜੰਗ 'ਚ ਅਹਿਮ ਭੂਮਿਕਾ ਨਿਭਾਈ ਸੀ ਅਤੇ ਹੁਣ ਆਪਰੇਸ਼ਨ ਸਿੰਦੂਰ 'ਚ ਆਦਮਪੁਰ ਏਅਰਬੇਸ ਨੇ ਅਹਿਮ ਭੂਮਿਕਾ ਨਿਭਾਈ ਹੈ, ਜਿਸ ਦਾ ਖੌਫ ਪਾਕਿਸਤਾਨ 'ਚ ਅਜੇ ਵੀ ਮੌਜੂਦ ਹੈ। ਤਾਈਓ ਆਦਮਪੁਰ ਏਅਰਬੇਸ ਤੇ ਪਾਕਿਸਤਾਨ ਵੱਲੋਂ ਡਰੋਨ ਅਤੇ ਮਿਸਾਈਲਾਂ ਨਾਲ ਹਮਲਾ ਕੀਤਾ ਗਿਆ ਸੀ, ਜਿਸ ਨੂੰ ਹਰ ਫਰੰਟ ਤੇ ਭਾਰਤ ਨੇ ਫੇਲ ਕਰ ਦਿੱਤਾ। ਆਦਮਪੁਰ ਬੇਸ ਤੇ ਪੀਐਮ ਮੋਦੀ ਨੇ ਪਾਕਿਸਤਾਨ 'ਚ ਮੌਜੂਦ ਅੱਤਵਾਦੀਆਂ ਨੂੰ ਸੰਦੇਸ਼ ਦਿੰਦਿਆਂ ਕਿਹਾ ਕਿ ਜੇਕਰ ਉਹ ਭਾਰਤ ਵੱਲ ਅੱਖਾਂ ਚੁੱਕਣਗੇ ਤਾਂ ਉਸ ਦਾ ਅੰਜਾਮ ਸਿਰਫ ਤਬਾਹੀ ਤੇ ਵਿਨਾਸ਼ ਹੀ ਹੋਵੇਗਾ। ਭਾਰਤੀ ਸੈਨਾ ਦੀ ਜਲ, ਥਲ ਤੇ ਹਵਾਈ ਸੈਨਾ ਨੇ ਪਾਕਿਸਤਾਨ 'ਚ ਕੀਤੇ ਆਪਰੇਸ਼ਨ ਸਿੰਦੂਰ ਨੇ ਜਿੱਥੇ ਪਾਕਿਸਤਾਨ ਦੇ ਏਅਰਬੇਸ, ਰਡਾਰ ਸਿਸਟਮ ਸਣੇ ਅੱਤਵਾਦੀਆਂ ਦੇ ਠਿਕਾਣੇ ਤਬਾਹ ਕਰ ਦਿੱਤੇ, ਤਾਂ ਉੱਥੇ ਹੀ ਚੀਨ ਵੱਲੋਂ ਬਣਾਏ ਹਥਿਆਰਾਂ ਅਤੇ ਮਿਜ਼ਾਈਲਾਂ ਦੀ ਵੀ ਦੁਨੀਆ ਸਾਹਮਣੇ ਪੋਲ ਖੋਲ੍ਹ ਕੇ ਰੱਖ ਦਿੱਤੀ, ਜਿਸ ਤੋਂ ਬਾਅਦ ਪਾਕਿਸਤਾਨ ਪੂਰੀ ਦੁਨੀਆ ਅੱਗੇ ਬੇਪਰਦ ਹੋ ਚੁੱਕਿਆ ਹੈ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਲੜਾਈ ਪਾਕਿਸਤਾਨ ਨਾਲ ਸੀ, ਲੇਕਿਨ ਪਾਕਿਸਤਾਨ ਸਣੇ ਚੀਨ ਅਤੇ ਤੁਰਕੀ ਦੇ ਹਥਿਆਰ ਵੀ ਵਿਸ਼ਵ ਪੱਧਰ ਤੇ ਬੇਨਕਾਬ ਹੋਏ ਹਨ।
जब हमारी फौजें न्यूक्लियर ब्लैकमेल की धमकी की हवा निकाल देती है तो आकाश से पाताल तक एक ही बात गूंजती है, भारत माता की जय।
ਆਦਮਪੁਰ ਏਅਰਬੇਸ ਭਾਰਤੀ ਹਵਾਈ ਫੌਜ ਦਾ ਇੱਕ ਅਹਿਮ ਅੰਗ ਮੰਨਿਆ ਜਾਂਦਾ ਹੈ, ਜਿੱਥੋਂ ਦੀ ਜ਼ਿਆਦਾਤਰ ਆਪਰੇਸ਼ਨ ਭਾਰਤੀ ਹਵਾਈ ਫੌਜ ਵੱਲੋਂ ਕੀਤੇ ਜਾਂਦੇ ਨੇ। ਜੇਕਰ ਗੱਲ ਕਰੀਏ ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਅਤੇ ਕਾਰਗਿਲ ਦੀ ਲੜਾਈ ਵੀ ਇੱਥੋਂ ਦੀ ਹੀ ਜ਼ਿਆਦਾ ਆਪਰੇਸ਼ਨ ਕੀਤੇ ਗਏ। ਤਾਂ ਨਰਿੰਦਰ ਮੋਦੀ ਅਚਾਨਕ ਆਦਮਪੁਰ ਏਅਰਬੇਸ ਤੇ ਪਹੁੰਚਦੇ ਨੇ ਤਾਂ ਉੱਥੇ ਹੀ ਪਾਕਿਸਤਾਨ ਵੱਲੋਂ ਜੋ ਲਗਾਤਾਰ ਇੱਕ ਪ੍ਰੋਪਾਗੈਂਡਾ ਚਲਾਇਆ ਜਾ ਰਿਹਾ ਸੀ ਕਿ ਪਾਕਿਸਤਾਨ ਏਅਰ ਫੋਰਸ ਵੱਲੋਂ ਆਦਮਪੁਰ ਏਅਰਬੇਸ ਨੂੰ ਉਡਾਇਆ ਗਿਆ ਤੇ ਐਸ ਚਾਰ ਸੌ ਨੂੰ ਤਬਾਹ ਕਰ ਦਿੱਤਾ ਗਿਆ, ਤਾਂ ਇਹ ਸਾਰੀਆਂ ਤਸਵੀਰਾਂ ਨਰਿੰਦਰ ਮੋਦੀ ਹੋਣਾ ਦੀ ਬੈਕਗ੍ਰਾਉਂਡ ਦੇ ਵਿੱਚ ਦੇਖੀਆਂ ਜਾ ਸਕਦੀਆਂ ਨੇ। ਜਿਸ ਤਰੀਕੇ ਦੇ ਨਾਲ ਨਰਿੰਦਰ ਮੋਦੀ ਆਦਮਪੁਰ ਏਅਰਬੇਸ ਦੇ ਵਿੱਚ ਅਚਾਨਕ ਪਹੁੰਚਦੇ ਨੇ ਤਾਂ ਉੱਥੇ ਹੀ ਉਹ ਭਾਰਤੀ ਹਵਾਈ ਫੌਜ ਦੇ ਅਧਿਕਾਰੀਆਂ ਤੇ ਪਾਇਲਟਾਂ ਦੇ ਨਾਲ ਮੁਲਾਕਾਤ ਕਰਦੇ ਨੇ ਤੇ ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਨੇ ਤੇ ਸਾਫ਼ ਤੌਰ ਤੇ ਐਸ ਚਾਰ ਸੌ ਰਡਾਰ ਸਿਸਟਮ ਤੇ ਨਾਲ ਹੀ ਆਦਮਪੁਰ ਏਅਰਬੇਸ ਦੀ ਹਵਾਈ ਪੱਟੀ ਤੇ ਚੱਲਦੇ ਦਿਖਾਈ ਦਿੰਦੇ ਨੇ, ਜਿਸ ਤੋਂ ਸਾਫ਼ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਕਿਸਤਾਨ ਨੂੰ ਵਿਸ਼ਵ ਪੱਧਰ ਤੇ ਬੇਨਕਾਬ ਕਰਨ ਦੇ ਲਈ ਹੀ ਆਦਮਪੁਰ ਏਅਰਬੇਸ ਤੇ ਪਹੁੰਚੇ ਸਨ।
ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।